ਇੱਕ ਪਾਸੇ ਪੰਜਾਬ ਪੁਲਿਸ ਦਾ ਦਾਅਵਾ ਹੈ ਕਿ ਮਾੜੇ ਅਨਸਰਾਂ ਦੇ ਖਿਲਾਫ ਸਖਤ ਕਾਰਵਾਈ ਹੈ, ਪਰ ਦੂਜੇ ਪਾਸੇ ਚੋਰਾਂ ਦੇ ਹੌਸਲੇ ਬੁਲੰਦ ਨੇ। ਤੁਸੀਂ ਜੁੜੇ ਹੋ ਖਬਰਨਾਮਾ ਦੇ ਨਾਲ, ਜਗਤਾਰ ਸਿੰਘ ਸੌਦਾਰ ਸਵਾਲ ਕਰਦਾ ਏ। ਫਰੀਦਕੋਟ ਪੁਲਿਸ ਵੱਲੋਂ ਲਗਾਤਾਰ ਦਾਅਵਾ ਕੀਤਾ ਜਾ ਰਿਹਾ ਕਿ ਮਾੜੇ ਅਨਸਰਾਂ ਨੂੰ ਕਿਸੇ ਵੀ ਹਾਲਾਤਾਂ ਦੇ ਵਿੱਚ ਸਿਰ ਨਹੀਂ ਚੁੱਕਣ ਦਿੱਤਾ ਜਾਵੇਗਾ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ। ਪਰ ਬੀਤੀ ਰਾਤ ਚੋਰਾਂ ਦੇ ਹੌਸਲੇ ਬੁਲੰਦ ਦਿਖੇ। ਚੋਰਾਂ ਵੱਲੋਂ ਦੱਸਿਆ ਜਾ ਰਿਹਾ ਕਿ ਤਿੰਨ ਤੋਂ ਵੱਧ ਦੁਕਾਨਾਂ ਨੂੰ ਆਪਣਾ ਨਿਸ਼ਾਨਾ ਬਣਾਇਆ ਗਿਆ ਅਤੇ ਉਹਨਾਂ ਵਿੱਚੋਂ ਲੱਖਾਂ ਦੀ ਚੋਰੀ ਕੀਤੀ ਗਈ ਹੈ। ਰਾਤ ਸਮੇਂ ਦੱਸਿਆ ਜਾ ਰਿਹਾ ਕਿ ਤਿੰਨ ਵਜੇ ਦੇ ਕਰੀਬ ਫਰੀਦਕੋਟ ਦੇ ਨਹਿਰੂ ਸ਼ਾਪਿੰਗ ਸੈਂਟਰ ਦੀਆਂ ਕੁਝ ਦੁਕਾਨਾਂ ਦੇ ਵਿੱਚ ਕਾਰ ਸਵਾਰ ਤਿੰਨ ਨਕਾਬਪੋਸ਼ ਆਏ। ਉਹਨਾਂ ਵੱਲੋਂ ਸ਼ਟਰਾਂ ਨੂੰ ਭੰਨਤੋੜ ਕਰਕੇ ਦੁਕਾਨ ਦੇ ਵਿੱਚ ਅੰਦਰ ਜਾ ਕੇ ਚੋਰੀ ਕੀਤੀ ਗਈ ਹੈ। ਕਈ ਸਮਾਨ ਚੋਰੀ ਕੀਤਾ ਗਿਆ, ਪੈਸੇ ਚੋਰੀ ਕੀਤੇ ਗਏ ਨੇ। ਫਿਲਹਾਲ ਇਸ ਮਾਮਲੇ ਦੇ ਵਿੱਚ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਫਰੀਦਕੋਟ ਪੁਲਿਸ ਵੱਲੋਂ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਭਰੋਸਾ ਦਿੱਤਾ ਹੈ ਕਿ ਜਲਦੀ ਇਹਨਾਂ ਦੋਸ਼ੀਆਂ ਨੂੰ ਫੜ ਲਿਆ ਜਾਵੇਗਾ।
ਜੀ, ਅਭੇ ਕੁਮਾਰ ਆ ਜੀ ਮੇਰਾ ਨਾਮ।
ਕਿਸ ਤਰ੍ਹਾਂ ਚੋਰੀ ਕਿਵੇਂ ਪਤਾ ਲੱਗਾ?
ਬਈ ਮੈਂ ਫਿਰੋਜ਼ਪੁਰ ਤੋਂ ਆਉਣਾ ਹੁੰਦਾ, ਮੈਂ ਬਈ ਸੁੱਤਾ ਪਿਆ, ਮੈਨੂੰ ਆਂਢ ਗੁਆਂਢ ਦਾ ਫੋਨ ਆਇਆ, ਸੈਰ ਕਰ ਰਹੇ ਸੀਗੇ ਤੇ ਬਈ ਮੇਰਾ ਸਾਰਾ ਸ਼ਟਰ ਪੱਟ ਕੇ ਮੋਹਰਾ ਕਰਕੇ ਲੈ ਗਏ। ਵਿੱਚੋਂ ਬਈ ਮੇਰੇ ਦਸ ਬਾਰਾਂ ਆਈਸੋਲੇਟ ਪ੍ਰੋਟੀਨ, ਚਾਲੀ ਪੰਜਾਹ ਹਜ਼ਾਰ ਦਾ ਮਾਲ ਲੈ ਗਏ, ਵਿੱਚ ਪੱਚੀ ਹਜ਼ਾਰ ਮੇਰਾ ਕੈਸ਼ ਸੀਗਾ, ਮੇਰੇ ਬਿੱਲ ਬੁੱਲ ਬਈ ਸਾਰਾ ਕੁਝ ਹੀ ਲੈ ਗਏ ਪਿੱਛੋਂ। ਮੈਂ ਜਸਟ ਆ ਕੇ ਮੈਂ ਦੇਖਿਆ, ਹੁਣੇ ਮੁਲਾਜ਼ਮ ਸਾਹਿਬ ਖੜੇ ਹੋਏ ਨੇ।
ਕਿੰਨੇ ਦਾ ਨੁਕਸਾਨ ਲੱਗਦਾ ਹੋਊਗਾ?
ਵੀ ਮੇਰਾ ਲਾ ਲਓ ਦੋ ਤੋਂ ਢਾਈ ਲੱਖ ਦਾ ਨੁਕਸਾਨ ਹੋ ਗਿਆ, ਕੈਸ਼ ਸਮੇਤ ਮੇਰਾ ਸਾਰੇ ਆਈਸੋਲੇਟ ਵਗੈਰਾ ਪ੍ਰੋਟੀਨ ਲੈ ਗਏ ਜੀ ਇਹ।
ਕੱਲ ਅਸੀਂ ਤਿੰਨ ਕੁ ਵਜੇ ਦੁਕਾਨ ਬੰਦ ਕਰਕੇ ਗਏ ਆਂ ਜੀ। ਸਾਨੂੰ ਅੱਜ ਸਵੇਰੇ ਪੰਜ ਸਵਾ ਕੁ ਪੰਜ ਫੋਨ ਆਇਆ ਕਿਸੇ ਬੰਦੇ ਦਾ, ਕਹਿੰਦਾ ਤੁਹਾਡੀ ਦੁਕਾਨ 'ਚ ਸ਼ਟਰ ਟੁੱਟੇ ਹੋਏ, ਆ ਕੇ ਚੈੱਕ ਕਰ ਲਓ, ਚੋਰੀ ਹੋਈ ਲੱਗਦੀ ਹੈ। ਕਰੀਬ ਪੰਜ ਕੁ ਮਿੰਟ 'ਚ ਅਸੀਂ ਦੁਕਾਨ ਤੇ ਆ ਗਏ ਆਂ ਜੀ। ਜਦੋਂ ਆ ਕੇ ਵੇਖਿਆ, ਗੱਲੇ 'ਚੋਂ ਸਾਰਾ ਸਮਾਨ ਖਿਲਰਿਆ ਹੋਇਆ ਹੈ, ਪੈਸੇ ਕੁਝ ਨਿਕਲੇ ਹੋਏ ਆ ਗੱਲੇ 'ਚੋਂ, ਪੈਸੇ ਸੀ ਰੱਖੇ ਹੋਏ ਤੇ ਉਹ ਸਾਰੇ ਨਿਕਲੇ ਹੋਏ ਆ। ਬਾਕੀ ਵੀ ਇੱਧਰੋਂ ਥੋੜੇ ਬਹੁਤੇ ਖਾਨੇ 'ਚੋਂ ਸਮਾਨ ਵੀ ਗਾਇਬ ਹੈ ਜੀ।
ਕਿੰਨੇ ਦਾ ਰਕਮ ਦੀ ਥੋੜੀ ਜਿਹੀ ਨੁਕਸਾਨ ਹੋਇਆ?
ਗੱਲੇ ਦਾ ਬਾਰਾਂ ਕੁ ਹਜ਼ਾਰ ਕੈਸ਼ ਸੀ ਤੇ ਥੋੜਾ ਬਹੁਤਾ ਸਮਾਨ ਹੈ, ਸਾਈਡ ਤੇ ਤਾਰਾਂ ਤੋਰਾਂ ਹੈਗੀਆਂ ਜੀ, ਕੁਛ ਐਵੇਂ ਦਾ ਟੋਸਟਰ ਵਗੈਰਾ ਹੋ ਗਿਆ, ਐਵੇਂ ਦਾ ਸਮਾਨ, ਦੋ ਚਾਰ ਚੀਜ਼ਾਂ ਗਾਇਬ ਹੈ ਜੀ।
ਤੇ
ਬਾਕੀ ਬਾਕੀ ਆਪਣੀ ਮਾਰਕੀਟ 'ਚ ਹੋਰ ਵੀ ਤਿੰਨ ਦੁਕਾਨਾਂ ਜੀ, ਉਹਨਾਂ ਦੇ ਵੀ ਐਵੇਂ ਇਹੀ ਸਾਰਿਆਂ ਦੇ ਸ਼ਟਰ ਟੁੱਟੇ ਤੇ ਸਮਾਨ ਚੋਰੀ ਹੋਈ ਹੋਈ ਹੈ ਜੀ।
ਪਤਾ ਲੱਗਾ ਕਿੰਨੇ ਕੁ ਵਜੇ ਦੀ ਘਟਨਾ ਹੈਗੀ ਹੈ?
ਇਹ ਨਾ ਘਟਨਾ ਸੀ, ਕੈਮਰੇ ਚੈੱਕ ਕੀਤੇ, ਸਾਢੇ ਕੁ ਤਿੰਨ ਵਜੇ ਦਾ ਟਾਈਮ ਆਉਂਦਾ ਬਈ ਕੈਮਰਿਆਂ 'ਚ ਕਿ ਅਲਟੋ ਕਾਰ 'ਚ ਤਿੰਨ ਬੰਦੇ ਆਏ ਆ, ਮੂੰਹ ਤੇ ਕੱਪੜੇ ਬਨੈਣਾ ਪਾਈਆਂ ਹੋਈਆਂ ਤੇ ਉਹ ਸ਼ਟਰ ਚੱਕ ਕੇ ਤੋੜ ਕੇ ਅੰਦਰ ਗਏ ਆ ਜੀ, ਤੇ ਅੰਦਰਲੇ ਵੀ ਗੱਲਿਆਂ 'ਚੋਂ ਸਮਾਨ ਖਲੇਰਦੇ ਦੀਆਂ ਵੀ ਵੀਡੀਓ ਕੈਮਰੇ 'ਚ ਆਈਆਂ ਹੋਈਆਂ ਸਾਡੇ ਕੋਲ।
ਪੁਲਿਸ ਹੁਣ ਕੀ ਕਾਰਵਾਈ ਕਰ ਰਹੀ ਹੈ?
ਪੁਲਿਸ ਕਾਰਵਾਈ ਕਰ ਰਹੀ ਹੈ, ਦੋ ਤਿੰਨ ਚਾਰ ਵਾਰੀ ਆ ਚੁੱਕੀ ਹੈ ਸਵੇਰ ਦੀ ਪੁਲਿਸ। ਹੁਣ ਵੀ ਕੈਮਰੇ ਵਗੈਰਾ ਚੈੱਕ ਕਰਕੇ ਗਏ ਆ, ਸਾਰਾ ਕੁਝ ਚੈੱਕ, ਫਿੰਗਰਪ੍ਰਿੰਟ ਵੀ ਲੈਂਦੇ ਪਏ ਆ ਜੀ।
ਮੈਂ ਨਿਰਮਲ ਸਿੰਘ, ਨਿਰਮਲ ਮੈਡੀਕਲ ਸਟੋਰ।
ਇਹ ਕੀ ਘਟਨਾ ਸਰ ਹੋਈ ਹੈ?
ਜੀ।
ਕੀ ਘਟਨਾ ਹੋਈ ਹੈ ਚੋਰੀ ਦੀ?
ਆ ਘਟਨਾ ਹੋਈ ਆ, ਸਵੇਰੇ ਫੋਨ ਗਿਆ ਜੀ, ਫੋਨ ਜਾ ਕੇ ਆ ਕੇ ਵੇਖਿਆ ਵੀ ਤੁਹਾਡਾ ਸ਼ਟਰ ਟੁੱਟਿਆ ਤੇ ਦੇਖਿਆ ਸ਼ਟਰ ਟੁੱਟਿਆ। ਉਸ ਤੋਂ ਬਾਅਦ ਕਤਵਾਲੀ ਚਲੇ ਗਏ ਆ। ਮੁਲਾਜ਼ਮ ਆਏ ਆ, ਹੁਣ ਅੰਦਰ ਵੜ ਕੇ ਵੇਖਿਆ।
ਤੇ ਉਹ ਆਪਣਾ ਗੱਲੇ ਦੇ ਵਿੱਚ ਜਿਹੜੇ ਖੁੱਲੇ ਆਪਣਾ ਪੈ- ਭਾਨ ਸੀ ਜਾਂ ਦਸਾਂ ਦਸਾਂ ਦੇ, ਵੀਹਾਂ ਵੀਹਾਂ ਦੇ, ਪੰਜਾਹਾਂ ਪੰਜਾਹਾਂ ਦੇ ਸੀਗੇ, ਉਹ ਲੈ ਗਏ ਆ। ਬਾਕੀ ਵੱਡਾ ਨੋਟ ਤਾਂ ਕੋਈ ਹੈ ਨਹੀਂ ਸੀ।
ਕੋਈ ਚੌਕੀਦਾਰ ਵਗੈਰਾ ਹੁੰਦਾ ਮਾਰਕੀਟ 'ਚ?
ਆ ਚੌਂਕੀਦਾਰਾਂ ਨਾਲ ਵਾਲਾ ਸੱਭਿਆ ਦਾ ਸ਼ੋਰੂਮ ਆ, ਇਹਦਾ ਚੌਂਕੀਦਾਰ ਹੈਗਾ ਜੀ।
ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਾ ਜੀ ਦੁਕਾਨ ਦਾ?
ਦੁਕਾਨ ਦਾ ਸਾਨੂੰ ਸਵੇਰੇ ਸੱਤ ਕੁ ਵਜੇ ਹੋਣਗੇ ਉਸ ਟਾਈਮ, ਜਦੋਂ ਸਾਢੇ ਕੁ ਛੇ ਸੱਤ ਵਜੇ ਦਾ ਟਾਈਮ ਹੋਏਗਾ ਜਦੋਂ ਫੋਨ ਗਿਆ ਜੀ।
ਦੇ ਵਿੱਚ ਚੋਰੀ ਹੋਈ ਹੈ, ਕੀ ਮਾਮਲਾ ਜੀ ਇਹ ਔਰ ਪੁਲਿਸ ਵੱਲੋਂ ਕੀ ਕਰ?
ਇਹ ਸਾਡੀ ਪਿਛਲੀ ਜਿਹੜੀ ਪੱਚੀ ਦੀ ਰਾਤ ਨੂੰ ਕੋਈ ਕਰੀਬ ਕੋਈ ਤਿੰਨ ਕੁ ਵਜੇ ਨਹਿਰੂ ਸ਼ਾਪਿੰਗ ਸੈਂਟਰ ਹੈਗਾ ਸਾਡੇ ਫਰੀਦਕੋਟ ਅ, ਦੇ ਮੇਨ ਚੌਂਕ ਦੇ ਨੇੜੇ, ਤੇ ਇਸ ਨਹਿਰੂ ਸ਼ਾਪਿੰਗ ਸੈਂਟਰ ਦੇ ਵਿੱਚ ਕੋਈ ਤਿੰਨ ਦੁਕਾਨਾਂ ਨੂੰ ਇੱਕ ਅ, ਅਲਟੋ ਕਾਰ ਤੇ ਕੋਈ ਲੜਕੇ ਆਏ ਨੇ ਤੇ ਜਿਨ੍ਹਾਂ ਨੇ ਇਹਨਾਂ ਤਿੰਨਾਂ ਦੁਕਾਨਾਂ ਨੂੰ ਤਿੰਨਾਂ ਦੁਕਾਨਾਂ ਨੂੰ ਸੰਨ ਲਾਈ ਹੈ ਤੇ ਉਹਨਾਂ ਨੂੰ ਕੋਈ ਅ, ਖਾਸ ਵਿੱਚੋਂ ਸਮਾਨ ਤਾਂ ਨਹੀਂ ਮਿਲਿਆ, ਜਿਹਨੂੰ ਜਿਸ ਤਰ੍ਹਾਂ ਦੇ ਇੱਕ ਕੋਈ ਪ੍ਰੋਟੀਨ ਵਾਲੀ ਸੀ ਸਾਡੀ ਮਸਕੂਲਰ ਜਿਹੜਾ ਸਮਾਨ ਵੇਚਦੇ ਨੇ ਜਿਮ ਵਾਲਾ, ਤੇ ਉਹਦੇ ਵਿੱਚ ਉਹਨਾਂ ਦੇ ਕੋਈ ਡੱਬੇ ਚੱਕ ਕੇ ਲੈ ਕੇ। ਇੱਕ ਇਲੈਕਟ੍ਰੀਸ਼ਨ ਦੀ ਸ਼ਾਪ ਸੀਗੀ, ਉਸ ਦੇ ਵਿੱਚ ਉਹਨਾਂ ਦਾ ਕੋਈ ਦਸ ਪੰਦਰਾਂ ਹਜ਼ਾਰ ਰੁਪਈਏ ਦਾ ਉਹ ਕਹਿੰਦੇ ਨੇ ਵੀ ਸਾਡਾ ਪੈਸੇ ਲੈ ਕੇ, ਹੋਰ ਕੋਈ ਸਮਾਨ ਨਹੀਂ ਲੈ ਕੇ। ਤੇ ਜਿਹੜਾ ਸਾਨੂੰ ਇਸ ਦੇ ਵਿੱਚ ਕਾਰ ਆਇਡੈਂਟੀਫਾਈ ਹੋ ਗਈ, ਸਾਨੂੰ ਨੰਬਰ ਆਇਡੈਂਟੀਫਾਈ ਹੋ ਗਿਆ, ਅਸੀਂ ਬਹੁਤ ਜਲਦੀ ਇਹਨੂੰ ਜਿਹੜਾ ਟ੍ਰੇਸ ਕਰ ਲਾਂਗੇ।